ਵੀਰਵਾਰ ਸ਼ੁਭ ਹੋਵੇ, ਵੀਰਵਾਰ ਦੇ ਦਿਨ ਪੀਲੀ ਚੀਜ਼ ਕੋਲ ਰੱਖੋ। ਵਿਸ਼ਨੂੰ ਭਗਵਾਨ ਗੁਰੂ ਦੀ ਹੁੰਦੀ ਹੈ, ਗੁਰੂ ਦਕਸ਼ਣਾ। ਹਾਂਜੀ, ਸੈਂਟ ਵਾਲੀ ਚੀਜ਼ ਕੋਲ ਰੱਖੋ।
ਹੋਲਾ ਮਹੱਲਾ ਮਾਤਾ ਗੁਜਰੀ ਦੇ ਨਾਲ ਲਾਲ ਖੇਡਦਾ ਸੀ ਉੱਥੇ ਅਨੰਦਪੁਰ ਸਾਹਿਬ ਮਹਾਰਾਜ ਜੀ, ਹਨਾ। ਉਹ ਸੱਚੀਆਂ ਸਰਕਾਰਾਂ ਸੀ। ਉਹ ਭੈ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਸੱਚ। ਜਿਵੇਂ ਇੱਕ ਓੰਕਾਰ ਤੋਂ ਸ਼ੁਰੂ ਹੋ ਜਾਂਦੇ ਆ ਜਪ ਤੱਕ ਹਨਾ, ਜਾਪ ਆ। ਪਹਿਲੀ ਪੌੜੀ ਨਾਨਕ ਹੋਸੀ ਵੀ ਸੱਚ, ਇਹ ਪੂਰੀ ਪੌੜੀ ਆ ਬਾਬੇ ਨਾਨਕ ਦੀ, ਇਹਦੇ ਵਿੱਚ ਬਹੁਤ ਤਕੜੀ ਮਹੱਤਤਾ ਹਨਾ। ਜਿਹੜਾ ਵੀ ਕਿਸੇ ਧਰਮ ਚ ਕਰਦਾ, ਮੁਸਲਮਾਨ ਆਪਣੇ ਚ ਆਪਾਂ ਨਹੀਂ ਕਹਿੰਦੇ ਸਾਡਾ ਬਾਪੂ ਵਧੀਆ ਹਨਾ,
ਠੀਕ ਹੈ,
ਜੇ ਸਾਡਾ ਸਕੂਲ ਵਧੀਆ, ਸਾਡਾ ਮਤਲਬ ਟੀਚਰ ਵਧੀਆ। ਹਰ ਇੱਕ ਕਾਲਜਾਂ ਦਾਇਰੇ ਅਦਾਇਰੇ ਜਿਹੜੇ ਨੇ ਮਤਲਬ ਗੌਰਮੈਂਟ ਲਿਮਟਿਡ, ਉਹਨਾਂ ਨੂੰ ਨਾ ਰੂਲ ਮੰਨਣੇ ਪੈਂਦੇ ਨੇ। ਕੋਈ ਹੋਰ ਗੱਲਬਾਤ ਗਲਤੀ ਬਲਤੀ ਹੋ ਗਈ ਹੋਵੇ ਬਾਈ, ਅਗਿਆਨੀ ਆ ਕਈ ਵਾਰੀ ਜੀਵ ਆ, ਜਿਵੇਂ ਮਾਸਟਰੀ ਆ, ਹਾਂ ਜੇ ਉਹ ਮਾਸਟਰੀ ਐ ਥੋੜ੍ਹਾ ਵੀ ਉਹ ਇੰਨੇ ਕਪੱਤੀ ਹੋ ਸਕਦੀ ਆ। ਮੇਰੇ ਵਰਗੇ ਨੂੰ ਦੇਖ ਕੇ ਬੋਲਣਾ ਚਾਹੀਦਾ ਕਿਸੇ ਸ਼ਾਨ ਦੇ ਖਿਲਾਫ ਹਨਾ, ਕਿਸੇ ਦੇ ਵੀ ਦਾਇਰੇ ਦੇ, ਭੈਣ ਭਰਾ ਮਿੱਤਰ ਬੜੇ ਛੋਟਾ ਜਿਹੜਾ, ਹਾਂ ਵੀ ਉਹ ਮੰਨ ਜਾਵੇ ਵੀ ਇਹ ਮੇਰੇ ਤੋਂ ਗਲਤੀ ਹੋ ਗਈ ਹੈ ਨਾ, ਪਰ ਵਾਰੀ ਵਾਰੀ ਨਾ ਮੰਨੇ, ਇੱਕ ਵਾਰੀ ਬਸ ਹੋ ਗਿਆ ਨਾ। ਮੇਰਾ ਕਹਿਦਾ ਇਹ ਕਹਿੰਦਾ, ਹੁਣ ਜਿਵੇਂ ਸੌਰੀ ਕਹਿ ਕੇ ਮੈਂ ਤੇਰੇ ਥੱਪੜ ਮਾਰਤਾ, ਬਾਅਦ ਤੈਨੂੰ ਸੌਰੀ ਕਹਿੰਦਾ, ਉਹ ਵੀ ਗਲਤ ਆ। ਕਿਸੇ ਨੂੰ ਸੁਣਾਉਣਾ, ਟੀਚਰ ਕਰਨਾ ਜਾਂ ਹੋਰ, ਉਹ ਵੀ ਗਲਤ ਆ ਨਾ, ਕਿਉਂਕਿ ਰੱਬ ਨੇ ਰਾਹ ਦਿੱਤਾ। ਜਿਵੇਂ ਉਹ ਕਹਿੰਦੇ ਵੀ ਮਧਰਾ ਬੰਦਾ ਏ, ਉਹਨੂੰ ਟੀਚਰ ਕਰ ਲਓ। ਜੇ ਅੰਗ ਭੰਗ ਆ ਕੋਈ ਵੀ, ਲੰਗੜਾ ਪਿੰਗਲਾ ਅੰਨਾ ਬੋਲਾ ਗੂੰਗਾ ਹਨਾ, ਉਹ ਇੱਕ ਤਰਕ ਆ ਰੱਬ ਵਾਲੀ ਹਨਾ। ਉਹ ਤਾਂ ਕਹਿੰਦੇ ਦਿਨੋਂ ਦਿਨ ਔਧ ਘਟਤ ਹੈ, ਜਦੋਂ ਦਿਨ ਚੜ੍ਹਦਾ ਮਿੰਟ ਚੜ੍ਹਦਾ ਵੱਧਦਾ ਹੈ, ਵੀ ਤੇਰੇ ਸਵਾਸ ਖਤਮ ਹੋ ਰਹੇ ਨੇ।
ਬਿਲਕੁਲ ਹੋ ਰਹੇ ਨੇ।
ਫਿਰ ਉਹੀ ਗੱਲ ਆ, ਜੱਗ ਰਚਨਾ ਮਹਾਰਾਜ ਕਹਿੰਦੇ ਝੂਠ ਆ ਹਨਾ। ਜਾਣ ਲਿਓ ਰੇ ਮੀਤ ਮਿੱਤਰੋ, ਕਹਿੰਦੇ ਤੁਸੀਂ ਮਿੱਤਰ ਨਾ ਬਣੋ, ਵੀ ਇਹ ਝੂਠ ਆ ਜਿਹੜੀ ਅੱਖ ਆ ਨਾ। ਉਹੀ ਕਾਲ ਦੇ ਵਿੱਚ ਸੱਪ ਸੱਪ ਲਿਪਟੇ, ਉਹਦਾ ਕੋਈ ਆਕਾਰ ਹੀ ਨਹੀਂ, ਉਹ ਲਿਪਟੇ ਨਹੀਂ ਸਕਦਾ, ਉਹ ਸਮਾਂ ਹੈ ਜਿੱਥੇ ਲਿਪਟਣਾ ਉੱਥੇ ਤੁਹਾਡਾ ਬਣ ਜਾਵੇ ਕੁਛ ਹੈ ਨਾ। ਉਹ ਵੀਰੇ ਨਮਸਕਾਰ ਆ ਉਹ ਸੀਤਾ ਮਾਤਾ ਨੂੰ, ਨਾਲੇ ਬੇਸਾ ਬਾਸਾ ਜਿਹੜਾ ਮਾਸ ਉਹ ਆਂਦਾ ਭੋਜਨ, ਜਿਵੇਂ ਗੁਲਗੁਲੇ ਵੀ ਰਾਤ ਨੂੰ ਬੁੜੀਆਂ ਹੁਣ ਤਾਂ ਸਟੋਪ ਕਰਕੇ ਸਾਜਰੇ ਬਣਾ ਲੈਂਦੀਆਂ ਨੇ, ਕਿਉਂਕਿ ਉਹ ਸੁੱਚਮ ਦੇ ਵਿੱਚ ਆਉਂਦਾ, ਨਹਾ ਕੇ ਬਣਾਉਂਦੀਆਂ ਨੇ ਕਈ, ਚਲੋ ਆਪਾਂ ਐ ਨੀ ਕਹਿੰਦੇ ਜਾਣ ਕੇ ਕਰਦੀਆਂ ਨੇ ਸਵੇਰੇ, ਵੈਸੇ ਬਾਸਾ ਗੁਲਗੁਲਾ ਹੁੰਦਾ ਉਹ।
ਜਿਹੜੀ ਮਾਤਾ ਸੀਤਲਾ ਨੂੰ ਚੜ੍ਹਦਾ। ਮੈਂ ਤੇ ਐ ਨਹੀਂ ਕਹਿੰਦਾ, ਮੈਂ ਮੰਨਦਾ ਉਹ ਮਹਾਮਾਈ ਆ ਸਾਰਿਆਂ ਦੀ ਆ ਨਾ।
ਹੂੰ।
ਜੋ ਆਪਾਂ ਨੇ ਸੁਣਿਆ ਗੁਰੂਆਂ ਤੋਂ ਵੀ ਸੀਤਲਤਾ ਦਾ ਮਤਲਬ ਹਨਾ ਠੰਡਕ, ਸਹਿਜਤਾ, ਗਰਮੀ ਨੂੰ ਘਟਾਉਣਾ। ਇੱਕ ਤਪਦਿਕ ਦਾ ਬੁਖਾਰ ਹੁੰਦਾ ਹਨਾ, ਠੰਡਾ ਦਿੱਤਾ ਜਾਂਦਾ,
ਠੀਕ ਆ।
ਉਹ ਇਹਦੇ ਮਹਿਕਮੇ ਚ ਆਉਂਦਾ। ਜਿਵੇਂ ਚਮੜੀ ਦਾ ਰੋਗ ਕਹਿ ਲਾ, ਉਹ ਗਰਮੀ ਨਾਲ ਪੈਦਾ ਹੁੰਦਾ। ਮੇਰੇ ਕੋਲ ਡਾਕਟਰ ਮੈਡੀਕਲ ਵਾਲੇ ਵੀ ਨੇ ਸੇਖੋਂ ਸਾਹਿਬ, ਤੇ ਇਹ ਜਿਹੜੇ ਡਾਕਟਰ ਨੇ ਮੈਡੀਕਲ ਆ, ਇਹ ਮਾੜਾ ਨੀ ਗਾ। ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਗੱਲ ਕਰੀ ਆ, ਜਿਹੜਾ ਵੈਦਿਕ ਆ ਇਹ ਜੜ ਚੱਕਦਾ, ਇਹ ਜੜ ਨੂੰ ਰੋਕ ਦਿੰਦਾ, ਮਤਲਬ ਬੰਦੇ ਨੂੰ ਮੈਂਟਲੀ ਸਕਿੰਟ ਲਈ ਕੰਮ ਕਰਦਾ।
ਅੱਛਾ।
ਜਿਹੜਾ ਵੈਦ ਆ ਉਹ ਥੋੜਾ ਜਿਹਾ ਲੰਬਾ ਹਨਾ, ਉਹ ਐਂਡ ਨਹੀਂ ਸਾਂਭਦਾ।
ਹੂੰ। ਠੀਕ
ਵੈਦਿਕ ਪੰਜਾਹ ਪਰਸੈਂਟ ਤੋਂ ਥੱਲੇ ਹੋਵੇ, ਹਾਂ ਫਿਰ ਬੰਦਾ ਜਿਹੜਾ ਸੱਤਰ ਅੱਸੀ ਨੱਬੇ ਤੇ ਫਿਰਦਾ ਤਾਂ ਮੈਡੀਕਲ ਇਹ ਸਮਝੂਗਾ ਸਾਂਭੂਗਾ, ਅਸੀਂ ਥੋੜ੍ਹਾ ਸਾਂਭਾਂਗੇ।
ਠੀਕ ਆ। ਆਹੋ, ਉਹਨੂੰ ਛੇਤੀ ਕੰਟਰੋਲ ਕਰਨ ਦੀ ਲੋੜ ਆ।
ਹਾਂ, ਬਹੁਤ ਮੈਨੂੰ ਉਸਤਾਦ ਜਿਹੜੇ ਕਈ ਸੀ ਹਨਾ, ਉਹ ਕਹਿੰਦੇ ਮੈਡੀਕਲ ਦੇ ਵਿਰੁੱਧ ਬੋਲਿਆ ਕਰ। ਮੈਂ ਕਿਹਾ ਯਾਰ ਮੈਨੂੰ ਤਾਂ ਮੈਡੀਕਲ ਨਾਲ ਮੈਂ ਤਾਂ ਜਿਉਣਾ, ਉਹ ਗੱਲ ਆ। ਤੇ ਉਸ ਕਰਕੇ ਵੀ ਇਹ ਜਿਹੜਾ ਦਾਇਰਾ ਇਹ ਵੀ ਵਧੀਆ, ਮੈਨੂੰ ਤਾਂ ਵਧੀਆ ਲੱਗਿਆ ਮੈਡੀਕਲ।
ਆਪਣੀ ਆਪਣੀ ਜਗ੍ਹਾ ਸਭ ਠੀਕ ਨੇ।
ਆਏ ਆਏ ਗ੍ਰਹਿਾਂ ਉੱਤੇ ਪਾਉਣੀ ਆ ਵੀ ਕਿਹੜੇ ਕਿਹੜੇ ਗ੍ਰਹਿ ਨੇ ਪੱਚੀ ਦੇ ਵਿੱਚ ਸਾਨੂੰ ਵੱਧ ਮਤਲਬ ਉਹਨਾਂ ਨੂੰ ਚੱਕਣਾ, ਤੇ ਉਹ ਜੇ ਚੱਕਣਾ ਉਹਨਾਂ ਦੀ ਵਜ੍ਹਾ ਕੀ ਆ, ਜੇ ਫਲ ਕਿਉਂ ਦੇਣੇ ਨੇ।
ਹੂੰ। ਠੀਕ ਆ।
ਜਿਵੇਂ ਸ਼ਨੀਦੇਵ ਨੇ ਸੂਰਿਆ ਦੇਵ ਹੋਣਗੇ, ਕੁੰਭ ਰਾਸ਼ੀ ਤੋਂ ਸਾਢ ਸਤੀ ਉਤਰੀ ਆ ਸੁਣ ਲੈ। ਫੇਰ ਤੁਲਾ,
ਹੂੰ।
ਮੈਂ ਤੈਨੂੰ ਦੱਸਿਆ ਸੀ ਵੀ ਜਿਹੜੇ ਸ਼ਨੀਦੇਵ ਦੀਆਂ ਨੇ, ਤੇ ਵ੍ਰਿਸ਼ਚਿਕ, ਤੇ ਇਹ ਜਿਹੜੀ ਆ ਸੱਸਾ ਏ, ਇੱਕ ਗੱਗਾ ਏ,
ਆਹੋ। ਹਾਂ। ਹਾਂ।
ਜਿਹੜੀ ਜੀ ਆ ਉਹ ਵੀ ਸ਼ਨੀਦੇਵ ਦੀ ਆ, ਜਿਹੜੀ ਐਸਾ ਸੱਸਾ ਏ ਉਹ ਵੀ ਸ਼ਨੀਦੇਵ ਦੀ ਆ।
ਹਾਂ।
ਇਹਨਾਂ ਵਿੱਚ ਅੰਤਰ ਪਤਾ ਕੀ ਆ? ਇਹ ਮੇਨ ਜਿਹੜੀ ਸਾਢ ਸਤੀ ਸੀ ਕੁੰਭ ਰਾਸ਼ੀ ਤੇ ਸੀਗੀ। ਕੁੰਭ ਰਾਸ਼ੀ ਵਾਲੇ ਬੰਦੇ ਸ਼ਨੀਦੇਵ ਦੀਆਂ ਰਾਸ਼ੀਆਂ ਨੇ ਇਹ,
ਹੂੰ।
ਤੇ ਉਦੋਂ ਤੋਂ ਉੱਤਰ ਕੇ ਮੀਨ ਰਾਸ਼ੀ ਦੇ ਵਿੱਚ ਚਲੀ ਗਈ ਗਿਆਰ੍ਹਵੇਂ ਤੋਂ,
ਠੀਕ ਆ।
ਕਿਉਂਕਿ ਸ਼ਨੀਦੇਵ ਨੇ ਹੁਣ ਉਹਨਾਂ ਨੂੰ ਫਲ ਦੇਣਾ ਹੈ ਆਪਣੀਆਂ ਰਾਸ਼ੀਆਂ ਨੂੰ। ਉਧਰੋਂ ਸੂਰਿਆ ਦੇਵ ਦੇਣਗੇ ਵਿਸ਼ਨੂੰ ਭਗਵਾਨ, ਲਕਸ਼ਮੀ, ਦੁਰਗਾ, ਸਰਸਵਤੀ, ਪਾਰਵਤੀ, ਏਦਾਂ ਕਰਕੇ ਹਨਾ।
ਹੂੰ।
ਇਸ ਕਰਕੇ ਇਹਨਾਂ ਦਾ ਦੋਹਾਂ ਦਾ ਦੋਨਾਂ ਦੇ ਨਾਲ ਸ਼ੁੱਕਰ ਹੋਊਗਾ, ਮੰਗਲ ਹੋਊਗਾ, ਹੋਰ ਸੱਤ ਅੱਠ ਗ੍ਰਹਿ, ਨੌ ਰਾਸ਼ੀਆਂ ਨੇ, ਨੌ ਗ੍ਰਹਿ ਨੇ, ਬਾਰਾਂ ਰਾਸ਼ੀਆਂ ਨੇ, ਨੌ ਗ੍ਰਹਿ ਨੇ।
ਹੂੰ।
ਬਾਰਾਂ ਰਾਸ਼ੀਆਂ ਦੇ ਵਿੱਚ ਇਹਨਾਂ ਨੇ ਖੇਲ ਕੇ ਲਗਭਗ ਲਗਭਗ ਬਾਰਾਂ ਰਾਸ਼ੀਆਂ ਦੇ ਵਿੱਚ ਪੱਚੀ ਤੋਂ ਪੰਜਾਹ ਬਣਾਉਣਗੇ ਉਹ।
ਹੂੰ।
ਇਹ ਮੇਰੀ ਕਾਫੀ ਪੁਰਾਣੀ ਭਾਸ਼ਾ ਹੈ, ਮੈਂ ਤਾਂ YouTube ਬੰਦ ਕਰ ਦੇਣਾ। ਵੀ ਗ੍ਰਹਿ ਕਦੋਂ ਦਿੰਦਾ ਕਦੋਂ ਲੈਂਦਾ ਕਿਸੇ ਨੂੰ ਪਤਾ ਤਾਂ ਨਹੀਂ ਆ।
ਅੱਛਾ।
ਵੀ ਕਦੋਂ ਕਿਸੇ ਨੂੰ ਦਾਨ ਪਾਉਣਾ ਚਾਹੀਦਾ, ਕਦੋਂ ਦਾਨ ਲੈਣਾ ਚਾਹੀਦਾ। ਤੇ ਜਾਂ ਹੁਣ ਜਿਹੜੇ ਐਸਟ੍ਰੋਲੋਜਰ ਨੇ, ਚਾਹੇ ਉਹ ਮਤਲਬ ਹਸਤਰੇਖਾ ਦੇ ਮਾਹਰ ਨੇ, ਦੇਖਣ ਵਿੱਚ ਮਾਹਰ ਨੇ, ਉਹਨਾਂ ਦੀ ਅੱਖ ਤਾਂ ਅਲੱਗ-ਅਲੱਗ ਦੇਖਦੀ ਹੈ ਸਾਰਿਆਂ ਦੀ।
ਹੂੰ।
ਇੱਕ ਰੇਸ਼ਾ ਰੇਖਾ ਹੈ ਜਿਹੜੀ, ਮੰਨ ਲਓ ਆਪਣੇ ਜੀਵਨ ਰੇਖਾ ਹੁੰਦੀ ਆ, ਜਿਹੜੇ ਅੰਗੂਠੇ ਤੱਕ ਆਉਂਦੀ ਆ ਚੀਚੀ ਤੋਂ ਲੈ ਕੇ,
ਠੀਕ ਹੈ।
ਉਹਦਾ ਜੀਵਨ ਨਾਲ ਲਿੰਕ ਹੁੰਦਾ, ਜੀਵਨ ਰੇਖਾ ਵੀ ਕਹਿੰਦੇ ਨੇ। ਉਹਦਾ ਕਿਹੋ ਜਿਹਾ ਸੁਭਾਅ ਹੁੰਦਾ ਬੰਦੇ ਦਾ, ਕੀ ਉਹ ਘਰ ਦੇ ਵਿੱਚ ਕਿੰਨਾ ਕੁ ਇੰਪੋਰਟੈਂਟ ਹੁੰਦਾ, ਕਿੰਨੀ ਕੁ ਉਹਦੀ ਇੱਜ਼ਤ ਹੁੰਦੀ ਆ, ਉਹਦੇ ਉੱਤੇ ਸਾਰਾ ਲਿਖਿਆ ਹੁੰਦਾ।
ਹੂੰ।
ਉਹਦੇ ਵਿੱਚੋਂ ਰੇਖਾ ਕਈ ਥੱਲੇ ਨੂੰ ਆਉਂਦੀਆਂ ਨੇ,
ਹੂੰ।
ਕਈ ਉੱਤੇ ਨੂੰ ਜਾਂਦੀਆਂ ਨੇ। ਹੁਣ ਇਹ ਵੀ ਪਤਾ ਹੋਣਾ ਚਾਹੀਦਾ ਬੰਦੇ ਨੂੰ, ਜਿਹੜੀ ਥੱਲੇ ਨੂੰ ਆਉਂਦੀ ਆ ਉਹਨੇ ਕੀ ਨੁਕਸਾਨ ਦੇਣਾ ਨਾ, ਜਿਹੜੀ ਉੱਤੇ ਨੂੰ ਜਾ ਰਹੀ ਆ ਉਹਨੇ ਆਪਾਂ ਨੂੰ ਕੀ ਫਲ ਦੇਣਾ।
ਹੂੰ।
ਬੰਦੇ ਦਾ ਜੀਵਨ ਹੁੰਦਾ। ਮੇਰੇ ਵਰਗਾ ਕਹਿੰਦਾ ਵੀ ਉੱਥੇ ਨਾਰੀਅਲ ਸੱਟਿਆ, ਮੈਨੂੰ ਇੱਥੇ ਇਕਵੰਜਾ ਸੌ ਪਾ ਦੇ, ਗਿਆਰਾਂ ਸੌ ਪਾ ਦੇ, ਇੱਕੀ ਸੌ ਪਾ ਦੇ, ਹਨਾ।
ਹੂੰ।
ਜਿਹੜੀ ਕਿਰਿਆ ਏ ਸਹੀ ਆ, ਮੇਰੇ ਉਸਤਾਦ ਨੇ ਦੱਸੀ ਆ, ਉਹ ਕਹਿੰਦੇ ਜਿੰਨਾ ਤੈਂ ਖਾਧਾ, ਖਾਂਦੇ ਤਾਂ ਸਾਰੇ ਨੇ, ਵੀ ਉਹਦੇ ਨਾਲ ਡਬਲ ਉਹਨੂੰ ਸੁੱਖ ਦੇਈ, ਚਾਹੇ ਆਪਣੀ ਸਾਧਨਾ ਕਰੀ, ਚਾਹੇ ਬੇਨਤੀ ਕਰੀ, ਚਾਹੇ ਅਰਦਾਸ ਕਰੀ, ਵੀ ਇਹ ਮੈਂ ਖਾ ਲਿਆ ਇਹਨੂੰ ਬਰਾਬਰ ਫਲ ਦੇ, ਹਨਾ।
ਬਿਲਕੁਲ। ਹੂੰ।
ਉਹਦੇ ਬਰਾਬਰ ਤੈਨੂੰ ਬੰਦਗੀ ਕਰਨੀ ਪੈਣੀ ਆ। ਰੱਬ ਕਿਹੜਾ ਛੇਤੀ ਮੰਨ ਜੂ।
ਬਿਲਕੁਲ।
ਉਹਨਾਂ ਨੂੰ ਪ੍ਰਸੰਨ ਕਰਨ ਲਈ ਉਹਨਾਂ ਦਾ ਨਾਮ ਲੈਣਾ ਪੈਣਾ, ਜਿੱਤੋਂ ਵੀ ਸੁੱਖ ਲੈਣਾ।
ਬਿਲਕੁਲ।
ਇਹੀ ਕਰਦੇ ਨੇ ਜਿੰਨੇ ਪੁਜਾਰੀ ਨੇ ਆਪਣੇ ਆਪੋ ਆਪਣੇ ਧਰਮ 'ਚ, ਜਿਵੇਂ ਗ੍ਰੰਥੀ ਆ, ਹਨਾ।
ਹੂੰ।
ਬਸ ਇਹੀ ਆਪਣਾ ਵੀ ਭਾਈ ਆਪ ਤੋਂ ਬੜੇ ਦੇ ਨਾਲ ਲਿੰਕ ਰੱਖੋ, ਛੋਟੇ ਨਾਲ ਪਿਆਰ ਕਰੋ, ਤਰਕ ਨਾ ਕਰੋ, ਜਲਨ ਨਾ ਪੈਦਾ ਕਰੋ।
ਨਹੀਂ, ਜਿੱਥੇ ਤਰਕ ਕਰਨਾ ਚਾਹੀਦਾ ਉੱਥੇ ਕਰਨਾ ਚਾਹੀਦਾ।
ਉਹ ਨਹੀਂ, ਤਰਕ ਤਾਂ ਗਲਤ ਆ ਬਾਈ, ਉਹਦਾ ਰਿਜ਼ਲਟ ਤੈਨੂੰ ਗਲਤ ਹੀ ਮਿਲਣਾ, ਸੁਣ ਲਾ। ਤੂੰ ਉਹਦੇ ਨਾਲ ਪਿੱਛੇ ਹਟ ਸਕਦਾ। ਇਹਨਾਂ ਦੇ ਆਪਣਾ ਕਹਿਣ ਦਾ ਮਤਲਬ ਆ, ਜਿਹੜੇ ਗ੍ਰਹਿ ਤੱਤ ਨੇ ਇਹ ਕੰਮ ਕਰਦੇ ਨੇ। ਜੇ ਅਗਲਾ ਕਹੇ ਸਾਨੂੰ ਵੀ ਕਿੱਥੇ ਕਰਦੇ ਨੇ, ਕਿੱਥੇ ਲਿਖਿਆ ਹੋਇਆ, ਉਹ ਆਪਾਂ ਤਾਂ ਹੀ ਭੌਂਕਦੇ ਆ ਜੇ ਪਤਾ ਵੀ ਤੇ ਮਾੜਾ ਮੋਟਾ।
ਹੂੰ। ਹੂੰ।
ਇੱਕ ਉਦਾਂ ਹੀ ਮੇਰੇ ਵਰਗਾ ਵੀਡੀਓ ਪਾਈ ਜਾਂਦਾ ਆਪਣੇ ਕੋਲੋਂ, ਆਪਾਂ ਕਹਿਣਾ ਤਾਂ ਚਾਹੀਦਾ ਨਹੀਂ ਵੀ ਆਹ ਚੀਜ਼ ਪਾਉਂਦੇ ਨੇ। ਇੱਕ ਬੰਦਾ ਗੁਰਗਿਆਨ ਦੀ, ਆਪਣੇ ਜੀਵਨ ਦੀ, ਸਰੀਰ ਦੇ ਸੁੱਖ ਦੀ, ਕੋਈ ਮਨ ਦੀ ਸ਼ਾਂਤੀ ਦੀ ਗੱਲਬਾਤ ਕਰਦਾ, ਕਿ ਉਹ ਮਾੜਾ ਹੈ? ਨਹੀਂ, ਹਸਤ ਰੇਖਾ ਉੱਤੇ ਪਾਉਂਦੇ ਆ ਵੀ ਕੋਈ ਆਪਣੀ ਫੀਸ ਨਹੀਂ ਪੈਂਦਾ।
ਹੂੰ।
ਕਈ ਬਹੁਤ ਆਉਂਦੇ ਰਹਿੰਦੇ ਨੇ ਰੋਜ਼, ਮਤਲਬ ਵਿਹਲੇ ਕਈ ਵਾਰ ਹੁੰਦੇ ਨੇ, ਆਪਣਾ ਹੱਥ ਨਹੀਂ ਦਿਖਾਇਆ, ਹੋਰ ਦਾ ਦਿਖਾਤਾ, ਉਹਦਾ ਨਾਂ ਗਲਤ ਦੱਸ ਦਿੰਦੇ ਨੇ। ਮੈਂ ਕਿਹਾ ਭਾਈ ਉਹ ਬੰਦਾ ਦਾ ਹੱਥ ਲਿਆਓ ਵੱਢ ਕੇ ਮੇਰੇ ਕੋਲ ਪੇਸ਼ ਕਰੋ, ਮੈਂ ਤੁਹਾਨੂੰ ਦੱਸਦਾ ਵੀ ਉਹ 'ਚ ਆਹ ਕਮੀਆਂ ਨੇ,
ਠੀਕ ਹੈ।
ਕਿਉਂਕਿ ਮੇਰੇ ਕੋਲ ਤਾਂ ਉਹ ਆ ਗਿਆ, ਮੈਂ ਤੈਨੂੰ ਦਿਖਾਉਣਾ ਵੀ ਆਹ ਹੱਥ ਦਾ ਹੱਲ ਦੱਸਿਆ,
ਹੂੰ।
ਇਹ ਤਾਂ ਕੋਈ ਫਰਾਡ ਨਹੀਂ। ਫਿਰ ਮੈਂ ਉਹਨਾਂ ਨੂੰ ਦੱਸਦਾ ਵੀ ਭਾਈ ਜੱਗ ਹੁੰਦਾ ਆਪਣੇ ਕੋਲ, ਹਵਨ ਹੁੰਦਾ ਇੱਥੇ ਹਨਾ, ਅਲੱਗ-ਅਲੱਗ ਤੰਤਰਾਂ ਦੇ ਵੀ ਅਰਦਾਸ ਬੇਨਤੀ ਕਰਕੇ ਅਸੀਂ ਉਹ ਜੋ ਤੰਤਰ ਮੰਤਰ ਨੇ ਹੁਣ ਆਪਾਂ ਨੇ ਧਾਗਾ ਹੀ ਕਰਕੇ ਦਿਆ ਕਰਨਾ ਕਾਲਾ,
ਹੂੰ। ਹੂੰ। ਠੀਕ ਹੈ।
ਕੋਈ ਉਹਦੇ ਵਿੱਚ ਨਗ ਨਹੀਂ ਪਾਉਣਾ, ਕੋਈ ਰੁਦਰਾਕਸ਼ ਨਹੀਂ ਪਾਉਣਾ, ਕੋਈ ਯੰਤਰ ਮੰਤਰ ਤੰਤਰ ਕੁਝ ਨਹੀਂ।
ਠੀਕ ਹੈ।
ਤੇ ਉਹ ਧਾਗੇ ਦਾ ਜਾਪ ਕਰਕੇ ਉਸੇ ਤੰਤਰਾਂ ਮੰਤਰਾਂ ਯੰਤਰਾਂ ਨਾਲ ਜਿਹੜੇ ਸ਼ਨੀ ਦੇਵ ਨੇ ਇਨਸਾਫ ਲਈ ਆ, ਕਿਸੇ ਸੁੱਖ ਲਈ ਨੇ, ਉਹ ਅਸੀਂ ਵਰਤਣੇ ਨੇ।
ਠੀਕ ਹੈ।
ਹਵਨ ਕਰਿਆ ਕਰਾਂਗੇ, ਮਤਲਬ ਸ਼ਨੀਵਾਰ ਦਾ ਸ਼ਨੀਵਾਰ ਤਾਂ ਹੋਣਾ ਹੀ ਚਾਹੀਦਾ। ਬਾਕੀ ਇਹ ਨੌ ਗ੍ਰਹਿਾਂ ਦਾ ਵੀ ਨੌ ਹਰ ਰੋਜ਼ ਹੁੰਦਾ ਤਾਂ ਵਧੀਆ ਗੱਲ ਆ ਬਾਈ ਹਨਾ, ਉਹਦੀ ਵਿਵਸਥਾ ਹੋਣੀ ਚਾਹੀਦੀ ਆ, ਕਮੇਟੀ ਵਾਲੇ ਜਾਂ ਕਰਨ ਵਾਲੇ ਚਾਹੀਦੇ ਨੇ।
ਹੂੰ।
ਮੈਂ ਨਹੀਂ ਕਰ ਸਕਦਾ ਹੁਣ ਨਾ,
ਹੂੰ।
ਮੈਂ ਪੱਚੀ ਸਾਲ ਵੀਰੇ ਕਰਿਆ ਇਹਨਾਂ ਦੀ ਕਿਰਪਾ ਨਾਲ, ਇਹ
ਠੀਕ ਹੈ।
ਰਲ ਮਿਲ ਕੇ ਤੁਹਾਡੇ ਵਰਗੇ ਆ ਜਾਂਦੇ ਦੋ ਚਾਰ, ਚੱਲੀ ਗਿਆ, ਹੁਣ ਵਧੀ ਜਾਂਦੇ ਨੇ, ਹੁਣ ਗਾਂਹ ਵੱਧ ਗਏ ਹਨਾ।
ਹੂੰ ਹੂੰ।
ਵੀ ਇਹ ਗੱਲ ਆ ਵੀ ਆਪਣੇ ਹਿਸਾਬ ਨਾਲ ਅਸੀਂ ਸਹੀ ਕਰਦੇ ਹਾਂ, ਜੇ ਅਗਲੇ ਨੂੰ ਠੇਸ ਪਹੁੰਚਦੀ ਆ ਉਹ ਤੋਂ ਅਸੀਂ ਮਾਫ਼ੀ ਮੰਗਦੇ ਹਾਂ ਨਾ,
ਠੀਕ ਠੀਕ।
ਇਹੀ ਹੋ ਸਕਦਾ।
ਬਿਲਕੁਲ।